ਸਤਿ ਸ਼੍ਰੀ ਅਕਾਲ ਬਾਈ। ਅੱਜ ਲੈ ਕੇ ਆਇਆ ਜੀ 6 ਕਿੱਲੇ। ਪਿੰਡ ਹੈਗਾ ਜੀ ਕਾਂਝਲਾ, ਤਹਿਸੀਲ ਧੂਰੀ ਤੇ ਜ਼ਿਲ੍ਹਾ ਸੰਗਰੂਰ ਆ। ਜ਼ਮੀਨ ਦੇਖ ਸਕਦੇ ਹੋ ਤੁਸੀਂ। ਪਹਿਲਾਂ ਤਾਂ ਰਸਤਾ ਦੇਖੋ ਜਿਹੜਾ ਜ਼ਮੀਨ ਨੂੰ ਆਉਂਦਾ ਹੈਗਾ। ਆਹ ਸਾਹਮਣੇ ਬਾਈ ਜਿਹੜਾ ਦਰਖਤ ਦੀਂਹਦੇ ਨੇ, ਦਰਖਤਾਂ ਦੇ ਉਰਲੇ ਪਾਸੇ ਨੇ ਤਿੰਨ ਕਰਮਾਂ ਦਾ ਰਸਤਾ ਆਉਂਦਾ ਹੈਗਾ। ਉਹ ਸਾਹਮਣੇ ਜਿਹੜਾ ਦਰਖਤ ਦੀਂਹਦੇ ਨੇ, ਉਹ ਸਾਹਮਣੇ ਤੁਹਾਨੂੰ, ਉਹ ਸਾਹਮਣੇ ਜਿਹੜੇ ਦਰਖਤ ਨੇ, ਉਹ ਸਾਹਮਣੇ ਸੜਕ ਆ ਗਈ ਬਾਈ ਵੱਡੀ, ਹਨਾ। 6 ਕੁ ਕਿੱਲੇ ਬਾਈ ਇਹ ਰੋਡ ਤੋਂ ਹਟਦਾ ਵਾਹਣ, ਤਿੰਨ ਕਰਮਾਂ ਦੀ ਪਹੀ ਆਉਂਦੀ ਆ ਸਿੱਧੀ ਵਿੱਚ। ਤੇ ਆਹ ਆ ਗਿਆ ਜੀ ਵਾਹਣ, ਇਹ ਆ ਗਿਆ ਜੀ ਵਾਹਣ। ਇੱਥੋਂ ਸਟਾਰਟਿੰਗ ਆ ਇਹ, ਇੱਥੋਂ ਲੈ ਕੇ ਆ ਸਾਹਮਣੇ ਜਿਹੜੀ ਵੱਟ ਦੀਂਹਦੀ ਆ, ਇਹਦੇ ਨਾਲ ਦੀ ਜਾ ਕੇ ਉਹ ਸਾਹਮਣੇ ਮੋਟਰ ਆ ਗਈ ਜ਼ਮੀਨ ਦੀ। ਤੇ ਅੱਗੇ ਤੁਹਾਨੂੰ ਦਿਖਾਉਂਦੇ ਆ ਉੱਥੇ ਜਾ ਕੇ, ਕਿਉਂਕਿ ਉਰੋਂ ਪੂਰਾ ਦੀਂਹਣਾ ਨਹੀਂ। ਸਿੱਧੀ ਇਹ ਜਿਹੜੀ ਵੱਟ ਆ ਇਹ, ਆਹ, ਇਹ ਸਿੱਧੀ ਜਾ ਕੇ ਨਾ ਉਹ ਸਾਹਮਣੇ ਸਿਰੇ ਤੇ ਟੱਚ ਕਰਦੀ ਆ ਇਹ, ਜਿਹੜਾ ਉਹ ਸਾਹਮਣੇ ਆਪਣਾ ਸੂਆ ਆਉਂਦਾ ਹੈਗਾ। ਪਹਿਲਾਂ ਸੂਆ ਹੁੰਦਾ ਸੀ, ਹੁਣ ਉੱਥੇ ਪਾਈਪਲਾਈਨ ਪਈ ਆ ਪਾਣੀ ਵਾਲੀ, ਹਨਾ, ਉੱਥੇ ਜਾ ਕੇ ਟੱਚ ਕਰਦੀ ਹੈ। ਤੇ ਅੱਗੇ ਤੁਹਾਨੂੰ ਦਿਖਾਉਂਦੇ ਆ ਜ਼ਮੀਨ ਸਾਰੀ। ਆਹ ਜ਼ਮੀਨ ਆ ਜੀ, ਚੈੱਕ ਕਰ ਸਕਦੇ ਹੋ। ਆਹ ਆ ਗਿਆ ਜੀ ਰਸਤਾ, ਆਹ ਆ ਗਈ ਜ਼ਮੀਨ ਜਿੱਥੋਂ ਤੁਹਾਨੂੰ ਦਿਖਾਇਆ ਸੀ। ਉਹ ਸਾਹਮਣੇ ਵੱਟ ਦੇ ਨਾਲ ਨਾਲ ਆ ਕੇ ਜਿਹੜਾ ਬਾਈ ਆ ਬਰਸੀਮ ਵਾਲਾ ਵਾਹਣ ਹੈ, ਤੇ ਆਹ ਸਿੱਧੀ ਜਿਹੜੀ ਕਣਕ ਦੀਂਹਦੀ ਆ ਕਾਲੀ ਕਾਲੀ, ਉਹ ਪਰਾਂ ਵਾਲੀ ਨਹੀਂ, ਤੇ ਉਹ ਜਿਹੜੀ ਖੰਭੇ ਦੇ ਨਾਲ ਲੱਗਦੀ ਉਹ ਨਹੀਂ, ਆਹ ਵੱਟ ਇਹ ਜਾ ਕੇ ਸਿੱਧੀ ਜਾ ਕੇ ਬਾਈ ਧੁਰ ਨੂੰ ਟੱਚ ਕਰ ਜਾਂਦੀ ਹੈ ਨਾ। ਉੱਧਰ ਦੀ ਵੀ ਰਸਤਾ ਆਉਂਦਾ, ਦੋ ਦੋ ਰਸਤੇ ਨੇ। ਇੱਥੋਂ ਆ ਕੇ ਉਹ ਸਾਹਮਣੇ ਦਰਖਤਾਂ ਦੇ ਕੋਲ ਦੀ ਆ ਕੇ ਬਾਈ, ਤੇ ਆਹ ਮੋਟਰ ਦੇ ਨਾਲ ਨਾਲ ਜਿਹੜੀ ਆਹ ਆ ਗਈ, ਤੇ ਇੱਥੇ ਆ ਕੇ ਬਾਈ ਟੱਚ ਕਰ ਜਾਂਦੀ ਹੈ ਜ਼ਮੀਨ। 6 ਕਿੱਲੇ ਨੇ ਬਾਈ, ਜ਼ਮੀਨ ਇੱਥੇ ਜ਼ਿਆਦਾ ਵੀ ਬਣ ਜੂਗੀ। ਜਿਸ ਵੀਰ ਨੇ ਕੋਈ 8-9 ਕਿੱਲੇ ਬਣਾਉਣੇ ਨੇ ਹਨਾ, ਉਹ ਵੀ ਬਣ ਜੂਗੀ, ਉਹ ਵੀ ਬਣਾ ਕੇ ਦੇਵਾਂਗੇ। ਤੇ ਜਿਸ ਵੀ ਵੀਰ ਭਾਈ ਨੇ ਵਾਹਣ ਖਰੀਦਣਾ ਹੋਵੇ, ਡਿਮਾਂਡ ਹੈਗੀ ਜੀ 75 ਲੱਖ, ਬਾਕੀ ਮੌਕੇ ਤੇ ਹੋਊਗਾ ਸਾਈ ਤੇ। ਤੇ ਜ਼ਮੀਨ ਤੁਸੀਂ ਦੇਖ ਸਕਦੇ ਹੋ, ਨਹਿਰੀ ਪਾਣੀ ਲੱਗਦਾ, ਨੱਕਾ ਵਿੱਚ ਖੁੱਲਦਾ ਹੈਗਾ, ਠੀਕ ਆ ਨਾ। ਆਹ ਜਿਹੜਾ ਬਰਸੀਮ ਦੇ ਨਾਲ ਨਾਲ ਜਾਂਦਾ ਇਹ, ਉਹ ਸਾਹਮਣੇ ਵਾਲਾ ਨਹੀਂ, ਆਹ ਬਰਸੀਮ ਦੇ ਨਾਲ ਜਾ ਕੇ ਸਿੱਧਾ ਜਾ ਕੇ ਉਹ ਉੱਥੇ ਜਿਹੜਾ ਦਰਖਤ ਦੀਂਹਦਾ ਹੈਗਾ, ਉੱਥੇ ਜਾ ਕੇ ਟੱਚ ਕਰ ਦਿੰਦਾ। ਜਿਹੜਾ ਸਾਹਮਣੇ ਮੇਰੀ ਨਿਗਾਹ ਦੇ ਆਹ ਦਰਖਤ ਦੀਂਹਦਾ ਹੈਗਾ, ਇੱਥੇ ਜਾ ਕੇ ਟੱਚ ਕਰ ਜਾਂਦਾ ਜੀ ਇਹ। ਦੇਖੋ ਕਿੰਨੀ ਸੋਹਣੀ ਜ਼ਮੀਨ ਹੈ, ਡਾਕਰ ਵਾਹਣ ਆ ਬਾਈ, ਕਾਲੀ ਮਿੱਟੀ ਵਾਲਾ। ਆਹ ਤੁਸੀਂ ਦੇਖ ਸਕਦੇ ਹੋ, 6 ਕਿੱਲੇ ਨੇ ਜੀ। ਤਕਸੀਮ ਵਰਗਾ ਟੱਕ ਹੈ, ਕਿਉਂਕਿ ਇੱਕ ਦੋ ਪੇਜ ਹੀ ਨਿਕਲਦੇ ਨੇ ਫਰਦ ਦੇ। ਉਹ ਸਾਹਮਣੇ ਖੰਭੇ ਤੋਂ ਲੈ ਕੇ ਪਰਲੇ ਪਾਸੇ ਸਟਾਰਟ ਹੋ ਜਾਂਦੀ ਹੈ। ਜ਼ਮੀਨ ਦੇਖੋ ਤੁਸੀਂ ਕਿੰਨੀ ਸੋਹਣੀ ਆ। ਖਰੀਦਣ ਲਈ ਬਾਈ ਸੰਪਰਕ ਕਰੋ 9872259566। WhatsApp, ਫਰਦਾ, ਨਕਸ਼ ਜੋ ਵੀ ਚੀਜ਼ ਚਾਹੀਦੀ ਹੈ ਬਾਈ ਉਹ ਮੰਗਾ ਸਕਦਾ। ਧੰਨਵਾਦ ਜੀ। ਡਿਮਾਂਡ ਹੈਗੀ ਜੀ 75 ਲੱਖ, ਕੱਲੇ ਦੀ ਮੋਟਰ ਆ ਜੀ।